ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਇਹ ਪਰਮੇਸ਼ਰ ਦੀ ਕਿਰਪਾ ਦੇ ਨਾਲ ਆਪਾਂ ਸਾਰੇ ਇੱਥੇ ਇਕੱਤਰ ਹੋਏ ਆ। ਉਹ ਪਰਮਾਤਮਾ ਨੇ ਆ ਕੇ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਤੋਂ ਬਾਅਦ ਅਲੱਗ-ਅਲੱਗ ਤਰੀਕੇ ਦੇ ਨਾਲ ਉਹ ਵਿੱਧਾਂ ਬਣਾ ਕੇ ਸਾਨੂੰ ਮਿਲਦਾ ਰਿਹਾ। ਸੱਚੇ ਪਾਤਸ਼ਾਹ ਜੀ ਉੱਨੀ ਮਾਘ ਨੂੰ ਰਾਵੀ ਦੇ ਵਿੱਚ ਤੋਂ ਲੰਘ ਕੇ ਜਾ ਰਹੇ ਸਨ। ਦੇਖੋ ਪ੍ਰਮਾਤਮਾ ਨੇ ਕਿਵੇਂ ਵਿੱਧ ਬਣਾਈ। ਰਾਵੀ ਦੇ ਵਿੱਚ ਤੋਂ ਲੰਘ ਕੇ ਜਾ ਰਹੇ ਸਨ। ਸੰਗਤਾਂ ਕਹਿਣ ਲੱਗੀਆਂ, ਸੱਚੇ ਪਾਤਸ਼ਾਹ ਕੱਪੜੇ ਲਿਬੜੇ ਜਾਣਗੇ, ਗੱਡਾ ਮੰਗਾ ਲਈਏ। ਸੱਚੇ ਪਾਤਸ਼ਾਹ ਜੀ ਨੇ ਕਿਹਾ ਗੱਡਾ ਮੰਗਾਓ। ਗੱਡਾ ਮੰਗਾਇਆ ਸੱਚੇ ਪਾਤਸ਼ਾਹ ਜੀ ਨੇ। ਗੱਡਾ ਕਿਉਂ ਬਣਾਇਆ, ਮੰਗਵਾਇਆ ਸੋਰੀ। ਤੇ ਜੇ ਗੱਡਾ ਮੰਗਵਾ ਲਿਆ ਤਾਂ ਦੋ ਝੋਟੇ ਵੀ ਚਾਹੀਦੇ ਸੀ ਨਾਲ। ਫਿਰ ਉਹ ਨਾਲ ਦੇ ਪਿੰਡਾਂ ਦੇ ਵਿੱਚੋਂ ਅਲੱਗ-ਅਲੱਗ ਉਹ ਦੋ ਝੋਟੇ ਮੰਗਾਏ, ਉਹ ਜੁਟੇ। ਉਸ ਵੇਲੇ ਹਰ ਸੰਗਤ ਨਾਲ ਸਨ, ਗਿਆਨੀ ਗੁਰਮੁਖ ਸਿੰਘ ਵੀ ਨਾਲ ਸਨ, ਜਿਨ੍ਹਾਂ ਦਾ ਪਿਛਲਾ ਜਾਮਾ ਰਵਿਦਾਸ ਦਾ ਸੀ। ਉਹ ਫਿਰ ਪਰਮਾਤਮਾ ਨੇ ਉਹਨਾਂ ਦੇ ਦੋਨਾਂ ਦੇ ਸਿਰ ਤੇ ਇੱਕ ਇੱਕ ਸੱਟ ਮਾਰੀ ਸੋਟੀ ਨਾਲ, ਸਾਟ, ਕਿ ਜਦੋਂ ਉਹ ਪ੍ਰਭੂ ਆਇਆ ਤੁਹਾਡੇ ਸਿਰ ਤੇ ਉਹ ਸੱਟ ਮਾਰੇਗਾ। ਉਹ ਕੌਣ ਸੀ ਦੋ ਝੋਟੇ ਜਿਹੜੇ ਸੀ, ਉਹ ਕੌਣ ਸੀ? ਇੱਕ ਰਾਜਾ ਸੀ ਰਵਿਦਾਸ ਦੇ ਵੇਲੇ, ਮੰਨਿਆ ਰਾਜਾ ਸੀ। ਉਹ ਸ਼ਿਕਾਰ ਖੇਡਣ ਗਿਆ, ਉਹਦੇ ਨਾਲ ਇੱਕ ਇਕੱਲਾ ਬੱਚਾ ਵੀ ਸੀ, ਬੱਚਾ ਛੋਟਾ। ਉਹ ਜਦੋਂ ਰਵਿਦਾਸ ਮਹਾਰਾਜ ਜੀ ਉੱਧਰ ਦੀ ਆਏ, ਉਹ ਤਾਂ ਭਗਤ ਸੀ, ਤੇ ਰਵਿਦਾਸ ਮਹਾਰਾਜ ਨੇ ਉਹਨਾਂ ਨੂੰ ਕੋਈ ਨਮਸਕਾਰ ਨਹੀਂ ਕੀਤੀ। ਤੇ ਜਦੋਂ ਉਹਨੇ ਨਮਸਕਾਰ ਨਹੀਂ ਕੀਤੀ ਤੇ ਉਹ ਰਾਜੇ ਨੇ ਉਸ ਰਵਿਦਾਸ ਨੂੰ ਬਹੁਤ ਮੰਦਾ ਬੋਲਿਆ, ਬਹੁਤ ਘੱਟ ਵੱਧ ਸ਼ਬਦ ਬੋਲੇ। ਉਹ ਕਹਿਣ ਲੱਗਾ, ਹੈ ਤਾਂ ਤੂੰ ਚਮਿਆਰ ਆ, ਤੂੰ ਭੁੱਖਾ ਨੰਗਾ, ਤੇਰੇ ਕੋਲ ਹੈ ਕਿਆ, ਗੰਢਣ ਵਾਲਾ ਤੂੰ ਜੋੜੇ ਚਮੜੇ ਖੱਲ ਲਵਾਉਣ ਵਾਲਾ ਤੂੰ। ਉਸ ਵੇਲੇ ਜਦ ਇਹ ਗੱਲ ਕਹੀ ਤੇ ਫਿਰ ਰਵਿਦਾਸ ਮਹਾਰਾਜ ਨੇ ਅਕਾਲ ਪੁਰਖ ਨਾਲ ਗੱਲ ਕੀਤੀ, ਸੱਚੇ ਪਾਤਸ਼ਾਹ ਇਹ ਤਾਂ ਹੰਕਾਰੇ ਹੋਏ ਆ, ਇਹਨਾਂ ਦਾ ਕੀ ਕੀਤਾ ਜਾਵੇ? ਕਹਿੰਦਾ ਕਿ ਤੁਸੀਂ ਮੈਨੂੰ ਡੋਰਾ ਗੰਢਣ ਵਾਲਾ ਕਹਿੰਦੇ ਹੋ, ਇਸੇ ਡੋਰ ਨਾਲ ਮੈਂ ਤੁਹਾਨੂੰ ਨੱਥ ਪਾਵਾਂਗਾ। ਉਹ ਇੱਕੀ ਜਨਮ ਝੋਟੇ ਬਣਦੇ ਰਹੇ।
ਉਹ ਬੱਚਾ ਕਹਿਣ ਲੱਗਾ ਰਾਜੇ ਨੂੰ, ਰਾਜਾ ਇਹਨੂੰ ਮਾੜਾ ਨਾ ਕਹਿ, ਇਹਦੀ ਅੱਖਾਂ 'ਚੋਂ ਮੈਨੂੰ ਉਹ ਨੂਰ ਨਜ਼ਰ ਆ ਰਿਹਾ ਪਰਮੇਸ਼ਰ ਦਾ, ਇਹਦੀਆਂ ਗੱਲਾਂ ਕਿਤੇ ਸੱਚ ਨਾ ਹੋ ਜਾਣ, ਧਿਆਨ ਦਿੰਦੇ ਰਹੋ। ਉਹ ਕਹਿੰਦਾ ਨਹੀਂ, ਇਹੋ ਜਿਹੇ ਬਥੇਰੇ ਦੇਖੇ ਮੈਂ ਰੁਲਦੇ ਫਿਰਦੇ ਭੁੱਖੇ ਨੰਗੇ, ਬਹੁਤ ਦੇਖੇ ਮੈਂ। ਉਹ ਕਹਿੰਦਾ ਰਾਜਾ ਨਹੀਂ, ਮੈਨੂੰ ਇਹਦੀਆਂ ਅੱਖਾਂ 'ਚ ਉਹ ਨੂਰ, ਉਹ ਰੱਬ ਨਜ਼ਰ ਆ ਰਿਹਾ ਕਿ ਇਹਨੂੰ ਮਾੜਾ ਨਾ ਕਹਿ। ਉਹ ਫਿਰ ਰਾਜਾ ਕਹਿੰਦਾ ਹੁਣ ਕੀ ਕਰੀਏ, ਕੀ ਬਣੂ ਸਾਡਾ ਹੁਣ? ਫਿਰ ਬੇਨਤੀ ਕੀਤੀ ਰਵਿਦਾਸ ਮਹਾਰਾਜ ਜੀ ਅੱਗੇ। ਉਹਨੇ ਕਿਹਾ ਕਿ ਹੁਣ ਜਿਹੜੀ ਹੁਣ ਮੈਂ ਕਥਾ ਕਹਾਣੀ ਕਰਨੀ, ਪਰਮੇਸ਼ਰ ਨਾਲ ਤਾਂ ਲਈ ਜੇ ਸੱਜਣਾ ਮੈਂ ਕਰ, ਇੱਕੀ ਜਨਮ ਹੋ ਤੁਸੀਂ ਝੋਟੇ ਬਣੋਗੇ, ਨੱਥਾਂ ਪਾਵਾਂਗਾ ਜਿਹਦੇ ਨਾਲ ਮੈਂ ਚਮੜਾ ਕੱਢਦਾ, ਜਿਹਦੇ ਨਾਲ ਮੈਂ ਜੋੜੇ ਗੰਢਦਾ। ਇੱਕੀ ਜਨਮ ਸਾਡਾ ਉਧਾਰ ਕਿਵੇਂ ਹੋਊਗਾ? ਉਹਨੇ ਕਿਹਾ ਪਰਮੇਸ਼ਰ ਚੱਲ ਕੇ ਆ ਪਾਊਗਾ ਤੁਹਾਡੇ ਘਰ। ਰਾਵੀ ਦੇ ਕੰਢੇ ਗਏ ਸੀ ਪਰਮੇਸ਼ਰ, ਔਰ ਉਹਨਾਂ ਦਾ ਖਹਿੜਾ ਕਿਵੇਂ ਛੁੱਟੂਗਾ? ਉਹ ਜਦ ਆਇਆ ਤੁਹਾਡੇ ਮੱਥੇ ਦੇ ਉਹ ਸੱਟ ਮਾਰੇਗਾ ਪਰਮੇਸ਼ਰ। ਸੱਟ ਮਾਰੀ ਪਰਮੇਸ਼ਰ ਨੇ, ਐਵੇਂ ਬਿੱਧ ਬਣਾਈ। ਆਓ ਚੰਦ ਲਾਈਨਾਂ ਸਾਂਝੀ ਕਰੀਏ। ਵੇਖ ਰਾਜਨ ਕਿਉਂ ਹੋਇਆ ਚੁੱਪ? ਰਾਜਾ ਸੀ ਨਾ, ਹੁਣ ਨਹੀਂ ਬੋਲਦਾ, ਹੁਣ ਤਾਂ ਝੋਟਾ ਬਣਿਆ ਫਿਰਦਾ ਸੀ। ਗੁੰਗ ਮੁਖ ਵਆਈਆ, ਗੁੰਗਾ ਸੀ, ਬੋਲ ਨਹੀਂ ਸਕਦਾ, ਉਹ ਝੋਟਾ ਦਾ ਬੋਲ ਨਹੀਂ ਸਕਦਾ। ਉੱਠ ਮਾਂ ਦੇ ਇਕਲੌਤੇ ਸੁੱਤ, ਉੱਠ ਹੁਣ ਇੱਕ ਮਾਂ ਦੇ ਸੁੱਤ ਦੁਲਾਰੇ ਉੱਠ, ਵਾਰੀ ਤੇਰੀ ਆਈ ਆ, ਹੁਣ ਤੇਰੀ ਵਾਰੀ ਆ ਗਈ, ਤੂੰ ਇੱਕੀ ਜਨਮ ਝੋਟਾ ਬਣਦਾ ਰਿਹਾ। ਮਗਧ ਦੇਸ਼ ਨਹੀਂ ਉਲਟਾ ਰੁੱਖ, ਮਗਧ ਦੇਸ਼ ਦਾ ਰਾਜਾ ਸੀ ਉਹ ਵਾਲਾ। ਸਮਝ ਸੋਚ ਜਰਾ ਨਾ ਆਈ ਆ, ਤੈਨੂੰ ਸਮਝ ਸੋਚ ਨਹੀਂ ਆਈ ਉਸ ਵੇਲੇ ਗੱਲ ਕਰਨ ਵੇਲੇ, ਤੂੰ ਕੀ ਗੱਲ ਕਰਨ ਲੱਗਿਆ ਸੀ? ਉਹ ਬਨੇਤੀ ਰਿਹਾ ਪੁੱਛ ਜੋ ਚਮਿਆਰੇ ਅੱਗੇ ਸੁਣਾਈਆ। ਫਿਰ ਉਹ ਬੇਨਤੀ ਪੁੱਛਣ ਲੱਗਾ ਅੰਤਰਾਤਮਾ ਤੋਂ, ਉਸ ਪਰਮਾਤਮਾ ਕੋਲ ਕਿ ਜਿਹੜੀ ਚਮਿਆਰੇ ਅੱਗੇ ਕੀਤੀ ਸੀਗੀ ਉਸ ਵੇਲੇ ਕਿ ਮੇਰਾ ਉਧਾਰ ਕਿਵੇਂ ਹੋਊਗਾ। ਜੋਤੀ ਜੋਤ ਸਰੂਪ ਆਣਾ ਆਪਣੀ ਕਿਰਪਾ ਕਰ ਦਇਆ ਬਣ ਦਇਆ ਕਮਾਈਆ। ਮੈਂ ਕੁਝ ਲਾਈਨਾਂ ਛੱਡਾਂਗਾ ਹਰ ਸੰਗਤ ਜੀ, ਹਰ ਬਾਣੀ ਲੰਬੀ ਆ। ਉਹਦਾ ਨਾਲ ਬੱਚਾ ਸੀ, ਕੀ ਕਹਿਣ ਲੱਗਿਆ? ਕੱਲਾ ਬੱਚਾ ਕਹੇ ਮੈਂ ਕੀ ਦੱਸਾਂ ਬਾਤਾਂ। ਰਵਿਦਾਸ ਵੇਲੇ ਦੀ ਗੱਲ ਆ ਗਈ ਹੁਣ। ਉਹ ਕਹਿੰਦਾ ਹੁਣ ਮੈਂ ਕੀ ਗੱਲਾਂ ਦੱਸਾਂ, ਭੇਦ ਵੇਦ ਨਾ ਕੋਈ ਖੁਲਾਈਆ, ਦੋਹਾਂ ਉਜਾੜ ਵਿੱਚ ਆਈ ਰਾਤਾਂ, ਸੰਗੀ ਸੰਗ ਨਾ ਕੋਈ ਰਖਾਈਆ। ਉੱਥੇ ਮਿਲਿਆ ਚੁਮਿਆਰ ਰਵਿਦਾਸਾ, ਜਦੋਂ ਰਵਿਦਾਸ ਮਹਾਰਾਜ ਜੀ ਮਿਲੇ ਸੀ, ਹੱਥ ਡੋਰੀ ਤੰਦ ਰਖਾਈਆ, ਉਹ ਅਸੀਂ ਵੇਖ ਕੇ ਕੀਤਾ ਹਾਸਾ। ਉਸ ਵੇਲੇ ਕੀ ਕੀਤਾ? ਵੇਖ ਕੇ ਹਾਸਾ ਕੀਤਾ ਸੀ ਉਸ ਰਵਿਦਾਸ ਨੂੰ।
ਤਾਲੀਆਂ ਖੁਸ਼ੀਆਂ ਨਾਲ ਵਜਾਈਆ। ਉਹ ਇਸ ਦਾ ਖਪਰੀ ਨਾਲ ਖਾਲੀ ਕਾਸਾ, ਵਸਤ ਹੱਥ ਨਾ ਕੋਈ ਟਕਾਈਆ। ਸਾਨੂੰ ਵੇਖ ਕੇ ਚੁਮਿਆਰ ਕਿਹਾ, ਇਹ ਪ੍ਰਭੂ ਦਾ ਤਮਾਸ਼ਾ, ਇਹ ਪ੍ਰਭੂ ਦਾ ਤਮਾਸ਼ਾ, ਤੁਹਾਡੀ ਮੇਰੀ ਨਾ ਕੋਈ ਵਡਿਆਈ ਆ। ਤੁਹਾਡੀ ਮੇਰੀ ਕੋਈ ਵਡਿਆਈ ਨਹੀਂ, ਇਹ ਸਭ ਪ੍ਰਭੂ ਦਾ ਤਮਾਸ਼ਾ। ਐਸ ਡੋਰ ਨਾਲ ਤੁਹਾਡੇ ਦਮ ਦੀਆਂ ਬੰਨਾਂ ਰਾਸਾਂ, ਚਮ ਦ੍ਰਿਸ਼ਟੀ ਦੂਰ ਕਰਾਈਆ। ਮੇਰਾ ਕਰਮ ਇੱਕ ਖਾਸਾ, ਜੋ ਖਾਲਸ ਪ੍ਰਭ ਨੇ ਦਿੱਤਾ ਸਮਝਾਈਆ। ਮੇਰੇ ਕਰਮ ਇੱਕ ਖਾਸਾ, ਜੋ ਖਾਸ ਪ੍ਰਭ ਨੇ ਦਿੱਤਾ ਸਮਝਾਈਆ। ਜਿਨ੍ਹਾਂ ਦੇ ਵਿੱਚ ਨਾ ਰਹਿਣ ਸਵਾਸਾ, ਪੋਸ਼ ਉਹਨਾਂ ਵਾਲਾ ਲਾ ਲਾ ਆਪਣਾ ਪੇਟ ਗੁਜ਼ਾਰਾ ਕਰ ਕਰ ਖਾਈਆ। ਬੇਸ਼ੱਕ ਤੂੰ ਨਜ਼ਰੀ ਆਵੇਂ ਰਾਜਾ, ਤੇਰਾ ਦਰਬਾਨ ਇੱਕੋ ਜੰਮਿਆ ਕੁੱਲ ਮਾਈਆ। ਉਹ ਮੈਂ ਨਹੀਂ, ਮੈਂ ਤੇਰਾ ਨਹੀਂ ਹੋਣਾ ਮੁਹਤਾਜਾ, ਕਿ ਤੈਨੂੰ ਵੀ ਜੰਮਣ ਵਾਲਾ ਉਹ ਹੈ ਤਾਂ ਮੈਨੂੰ ਵੀ ਜੰਮਣ ਵਾਲਾ ਉਹ ਹੈ, ਕਿ ਮੈਂ ਤੇਰਾ ਮੁਹਤਾਜ ਨਹੀਂ ਹੋਵਾਂਗਾ, ਮੈਂ ਉਸ ਪ੍ਰਭੂ ਦਾ ਹੋਵਾਂਗਾ। ਮੈਂ ਤੇਰਾ ਨਹੀਂ ਹੋਣਾ ਮੁਹਤਾਜਾ, ਪ੍ਰਭ ਦੇਵਨ ਹਾਰਾ ਮੇਰੀ ਇੱਕ ਅਖਵਾਈਆ। ਜਿਸ ਨੇ ਸਭ ਦਾ ਸਾਜਨ ਸਾਜਾ, ਸਾਚੀ ਵੰਤ ਬਣਾਈਆ। ਜੁਗ ਚੋਕੜੀ ਹੋਵੇ ਰੱਖ ਸਿਰ ਆਪਣਾ ਹੱਥ ਰਖਾਈਆ। ਉਹਦੇ ਕੋਲ ਕੀ ਘਾਟਾ ਜੋ ਬੇਅੰਤ ਬੇਪਰਵਾਈਆ। ਧਾਰ ਵਿੱਚੋਂ ਉਹ ਯਾਦਵ ਵਿੱਚ ਆਨ ਵਾਟਾ, ਜਨਮ ਅਨਜਨਮ ਰੂਪ ਵਟਾਈਆ। ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜੁਗ ਸਭ ਦਾ ਲੇਖਾ ਰਿਆ ਮੁਕਾਈਆ। ਅੱਗੇ ਉਹ ਫਿਰ ਕੀ ਗੱਲ ਚੱਲਦੀ ਆ, ਰਾਜਾ ਕਹੇ ਇਹ ਸੁਣਨ ਵਾਲਾ ਕੱਟਾ ਵੱਛਾ ਡੋਰਾਂ ਖੱਲ ਲੁਹਾਈਆ। ਇਹਦੀ ਗੁਥਲੀ ਵਿੱਚ ਇੱਕੋ ਧਾਗਾ ਅਟਾ ਅਟਾ ਉਹ ਵੀ ਕੱਚਾ ਰੂਪ ਵਿਖਾਈਆ। ਇੱਕ ਵਾਰ ਇੱਕ ਰੰਬੀ ਉੱਤੇ ਲੱਗਾ ਹਾਥਾ, ਜਿਸ ਉੱਤੇ ਹਥੇਲੀ ਮਾਰ ਆਪਣਾ ਰਿਜ਼ਕ ਕਮਾਈਆ। ਉਹੋ ਜੇ ਰੁਲਦੇ ਵਿੱਚ ਕੱਖਾਂ ਚਾਰੋਂ ਕੂੰਟ ਦੇਣ ਦੁਹਾਈਆ। ਇਹ ਜੇ ਬਥੇਰੇ ਰੁਲਦੇ ਆ, ਇਹ ਰਾਜੇ ਨੇ ਕਿਹਾ ਸੀ ਉਸ ਵੇਲੇ। ਰਵਿਦਾਸ ਕਿਹਾ ਰਾਜਾ ਸ਼ਾਬਾਸ਼ ਤੇਰੀ, ਤੇਰੇ ਹੱਥ ਵਡਿਆਈਆ। ਰੰਬੀ ਆਰ ਮੇਰੀ ਖਾਸ, ਜੋ ਚਮੜੇ ਗੰਢ ਵਿਖਾਈਆ। ਇਹੋ ਮੇਰੀ ਪੂੰਜੀ ਰਾਸ, ਖੇਸੀ ਡੋਰੀ ਝੋਲੇ ਵਿੱਚ ਕੱਢ ਵਿਖਾਈਆ। ਉਹ ਮਿਹਰਬਾਨ ਮੇਰਾ ਪ੍ਰਭ ਅਵਿਨਾਸ਼, ਤੁਰਦਾ ਸੱਚ ਗੁਸਾਈਆਂ। ਮੈਂ ਉਹਨਾਂ ਨੂੰ ਤੇਰੇ ਪਿੱਛੇ ਇਹ ਜ਼ਰੂਰ ਆਵਾਂ ਆਖ, ਪ੍ਰਭ ਇਸ ਦੀ ਆਸ਼ਾ ਪੂਰ ਕਰਾਈਆ। ਇੱਕੀ ਜਨਮ ਆ ਕੇ ਡੋਰ ਵਿੱਚ ਮਾਸ, ਇੱਕੀ ਜਨਮ ਵਿੱਚ ਆ ਕੇ ਡੋਰ ਵਿੱਚ ਮਾਸ, ਜਗਤ ਜਗਤ ਧਨ ਹੰਡਾਈਆ। ਉਹ ਮੇਰੀ ਆਰ ਲੰਘੇ ਇਸ ਦੀ ਨਾਸ। ਆਰ ਸੀ ਨਾ ਉਹਦੇ ਕੋਲ, ਉਹਨੇ ਕਿਹਾ ਕਿ ਮੇਰੀ ਇਹ ਆਰ ਹੀ ਦੀ ਨਾਸਾਂ ਪਾੜੇਗੀ ਇੱਕੀ ਜਨਮ ਤੱਕ।
ਇੱਕੀ ਜਨਮ ਆ ਕੇ ਡੋਰ ਵਿੱਚ ਮਾਸ ਜਗਤ ਤੋਂ ਲੰਘਾਈਆ, ਮੇਰੀ ਆਰ ਲੰਘੇ ਇਸ ਦੀ ਨਾਸ ਨੱਕ ਨੱਥ ਵਿਖਾਈਆ। ਉਹ ਸੌਣ ਨੂੰ ਲੱਭੇ ਨਾ ਕੋਈ ਖਾਟ, ਬਸਤਰ ਉੜਨ ਹੱਥ ਨਾ ਕੋਈ ਫੜਾਈਆ। ਅਮੀਰ ਵਜ਼ੀਰ ਨਾ ਕੋਈ ਰਾਜਾ ਤੇ ਨਾ ਪਾਟ, ਨੌਕਰ ਸੇਵ ਨਾ ਕੋਈ ਕਮਾਈਆ। ਉਸ ਵੇਲੇ ਕੋਈ ਨੌਕਰ ਨਹੀਂ, ਕੋਈ ਤੈਨੂੰ ਬਸਤਰ ਨਹੀਂ ਮਿਲੇਗਾ ਤੈਨੂੰ ਸੌਣ ਵਾਸਤੇ, ਕੋਈ ਤੈਨੂੰ ਸੁਵਿਧਾ ਨਹੀਂ ਮਿਲੇਗੀ, ਕਿਉਂਕਿ ਉਸ ਵੇਲੇ ਉਹਦਾ ਚੋਟੇ ਦਾ ਰੂਪ ਸੀ। ਅੱਗੇ, ਖਾਣ ਨੂੰ ਦੇਵੇ ਨਾ ਕੋਈ ਕੁਛ ਚਾਟ, ਜੰਗਲ ਵੇਲੇ ਫਿਰ ਫਿਰ ਦੇ ਦੁਹਾਈਆ। ਉਹ ਨਾਲੇ ਰੋਵੇ ਨਾਲੇ ਕਹੇ, ਉਹ ਚਮਿਆਰ ਮੇਰੀ ਪੁੱਛੇ ਬਾਤ, ਮੇਰਾ ਹੋ ਸਹਾਈਆ। ਅੱਗੇ ਕੀ ਕਹਿੰਦਾ? ਮੈਂ ਉਸ ਨੂੰ ਇੱਕ ਵਾਰਾਂ ਦੇਵਾਂ ਆਖ, ਦੋਵੇਂ ਜੋੜ ਭੁੱਲ ਬਖਸ਼ਾਈਆ। ਮੈਂ ਇੱਕ ਵਾਰ ਹੋਰ ਉਸ ਰਵਿਦਾਸ ਨੂੰ ਕਹਿ ਦੇਵਾਂ, ਦੋਵੇਂ ਹੱਥ ਜੋੜ ਕੇ ਆਪਣੀ ਭੁੱਲ ਬਖਸ਼ਾ ਲਵਾਂ। ਇਹ ਗੱਲ ਕਹਿ ਕੇ, ਤੇਰਾ ਕਿੱਥੇ ਪੁਰਖੇ ਵਣਾਸ, ਜਿਸ ਮੈਨੂੰ ਸਜ਼ਾ ਲਗਾਈਆ। ਮੇਰੀ ਲੰਘਦਿਆਂ ਚਿਰ ਨਾ ਕੋਈ ਲੰਘਾਈਆ। ਕਲਯੁਗ ਅੰਤਮ ਮੇਰਾ ਆਏ ਕਮਲਾ ਪਾਤ, ਬੇਨਜ਼ੀਰ ਸਹਿਜ ਸੁਖਦਾਈਆ। ਦੂਰ ਦੁਰਾਡਾ ਮੁਕਾਵੇ ਵਾਟ, ਪਾਂਧੀ ਆਪਣੀ ਨਾਉ ਤਰਾਈਆ। ਲੱਖ ਚੁਰਾਸੀ ਵਿੱਚੋਂ ਪਰਖ ਤੇਰੀ ਯਾਤ, ਇਸ਼ਾਰੇ ਨਾਲ ਉਠਾਈਆ। ਇਕਲੌਤਾ ਬੇਟਾ ਕਹੇ ਰਵਿਦਾਸ, ਕਿ ਉਹ ਮੈਨੂੰ ਮਿਲੇ ਆਪ। ਰਵਿਦਾਸ ਉਸ ਨਾਲ ਇੱਕ ਛੋਟਾ ਬੱਚਾ ਸੀ, ਉਹ ਕੀ ਦੇਖੋ ਕਿੰਨੀ ਸੋਹਣਾ ਉਹਨੇ ਪੁੱਛਿਆ ਕਿ ਕਿਆ ਉਹ ਮੈਨੂੰ ਆਪ ਆ ਕੇ ਮਿਲੂਗਾ ਪਰਮੇਸ਼ਰ? ਇਹ ਧਿਆਨ ਦਿਓ, ਪਰਮੇਸ਼ਰ ਕਿਵੇਂ ਮਿਲਿਆ। ਕਿ ਉਹ ਮੈਨੂੰ ਮਿਲੇ ਆਪ, ਜਿਸ ਮੇਰੇ ਬਾਪ ਨੂੰ ਜਨਮ ਦਿੱਤਾ ਦਵਾਈਆ। ਉਹ ਸਾਡੀ ਦੋਹਾਂ ਪੁੱਛੇ ਬਾਤ, ਹੋਵੇ ਆਪ ਸਹਾਈਆ। ਕਿ ਸਾਡੇ ਦੋਹਾਂ ਦੀ ਅੱਗੇ ਸਾਨੂੰ ਪਤਾ ਆਪ ਪੁੱਛੇਗਾ, ਆਪ ਸਹਾਈ ਹੋਵੇਗਾ। ਉਹ ਕਿਵੇਂ ਸਹਾਈ ਹੋਵੇਗਾ? ਰਵਿਦਾਸ ਕਿਹਾ ਉਹ ਸਭ ਦਾ ਸੱਜਣ ਸਾਕ, ਸਾਂਝਾ ਪੀਰ ਰਖਵਾਈਆ। ਆ ਕੇ ਵੇਖੇ ਤੁਹਾਡੇ ਹਾਲਾਤ, ਆਵੇਗਾ, ਤੁਹਾਡੇ ਹਾਲਾਤਾਂ ਨੂੰ ਉਹ ਵੇਖੇਗਾ। ਉਹ ਵੇਖਣ ਵਾਲਾ ਰੱਬ ਉਸ ਵੇਲੇ ਰਾਵੀ ਦੇ ਕੰਢੇ ਉਹਨਾਂ ਨੂੰ ਵੇਖ ਰਿਹਾ ਸੀ। ਆ ਕੇ ਵੇਖੇ ਤੁਹਾਡਾ ਹਾਲਾਤ, ਪੂਰਬ ਪਰਦਾ ਦੇ ਉਢਾਈਆ। ਤੁਸਾਂ ਰੋ ਰੋ, ਧਿਆਨ ਦਿਓ, ਤੁਸੀਂ ਰੋ ਰੋ ਕੇ ਅੰਗਲ ਵਾਂਢੀ ਜਾ ਕੇ ਦੇਣਾ ਆਖ, ਨੇਤਰ ਨੈਣਾ ਨੀਰ ਵਹਾਈਆ। ਅਸੀਂ ਰਵਿਦਾਸ ਕੋਲੋਂ ਸਿੱਖੀ ਜਾਂਚ, ਸ਼੍ਰੀ ਭਗਵਾਨ ਨਿਮਾਣਿਆ ਨਿਤਾਣਿਆ ਆਪਣੇ ਗਲੇ ਲਗਾਈਆ। ਕਰ ਕਿਰਪਾ ਫੇਰ ਤੁਹਾਨੂੰ ਦੇ ਨਿਜਾਤ, ਸਿਰ ਆਪਣਾ ਹੱਥ ਟਕਾਈਆ। ਉਹ ਚੱਲ ਕੇ ਆਵੇ ਤੁਹਾਡੇ ਘਾਟ। ਪਰਮੇਸ਼ਰ ਚੱਲਣ ਵਾਲਾ ਹੋਇਆ, ਚੱਲਣ ਵਾਲਾ ਪਰਮੇਸ਼ਰ, ਜਿਸ ਨੂੰ ਸੰਸਾਰ ਨਿਰਗੁਣ ਕਹਿੰਦਾ ਆ, ਜਿਸ ਦਾ ਕੋਈ ਰੰਗ ਰੂਪ ਨਹੀਂ। ਬਾਣੀ ਕਹਿ ਰਹੀ ਆ ਕਿਵੇਂ, ਕੀ ਕਿਹਾ? ਚੱਲ ਕੇ ਆਵੇ ਤੁਹਾਡੇ ਘਾਟ, ਰਵਿਦਾਸ ਚਮਾਰਾਂ ਨਾਲ ਮਿਲਾਈਆ। ਨਾਲ ਕੌਣ ਸੀ ਉਸ ਵੇਲੇ? ਗਿਆਨੀ ਗੁਰਮੁਖ ਸਿੰਘ, ਜਿਹਦਾ ਪਿਛਲਾ ਜਾਮਾ ਜਿਹੜਾ ਰਵਿਦਾਸ ਦਾ ਸੀ। ਲੇਖਾ ਲਿਖ ਕੇ ਸ਼ਾਹੀ ਕਲਮ ਦਵਾਤ, ਸ਼ਹਿਨਸ਼ਾਹ ਆਪਣਾ ਹੁਕਮ ਸੁਣਾਈਆ। ਦੋਹਾਂ ਦੇ ਸਿਰ ਤੇ ਜਦੋਂ ਗੱਟਾ ਮੰਗਾਇਆ, ਚੋਟੇ ਆ ਗਏ, ਫਿਰ ਦੋਹਾਂ ਦੇ ਸਿਰ ਤੇ ਵਿੱਚ ਮਾਰੇ ਇੱਕ ਇੱਕ ਸਾਟ। ਜਦੋਂ ਪ੍ਰਭੂ ਆਇਆ, ਤੁਹਾਡੇ ਦੋਨਾਂ ਸਿਰ ਤੇ ਕੋ ਸੱਟ ਮਾਰੇਗਾ। ਦੁੱਖ ਦਰਦ ਦੇ ਗਵਾਈਆ, ਇਸ ਜਨਮ ਵਿੱਚ ਪੂਰੀ ਕਰ ਜਾਏ ਵਾਟ। ਸਾਡੀਆਂ ਵਾਟਾਂ ਵੀ ਪੂਰੀਆਂ ਕਰ ਗਿਆ ਉਹ ਪਰਮੇਸ਼ਰ, ਜਿਵੇਂ ਉਸ ਵੇਲੇ ਉਹਨਾਂ ਨੇ ਕੀਤੀਆਂ, ਸਾਡੀਆਂ ਵੀ ਕਰ ਗਿਆ। ਇਸ ਜਨਮ ਵਿੱਚ ਪੂਰੀ ਕਰ ਜਾਏ ਵਾਟ, ਅੱਗੇ ਜਨਮ ਨਾ ਕੋਈ ਪਵਾਈਆ। ਆਰ ਪਾਰ ਹੋ ਕੇ ਤੁਹਾਡੀ ਪੁੱਛੇ ਬਾਤ। ਬਾਤ ਪੁੱਛੇਗਾ ਤੁਹਾਨੂੰ ਪਰਮੇਸ਼ਰ, ਪੁੱਛੇਗਾ, ਪੁੱਛਣ ਵਾਲਾ ਪਰਮੇਸ਼ਰ ਹੋਇਆ। ਹਰ ਗੋਬਿੰਦ ਗੁਰੂ ਅਰਜਨ ਦੇਵ ਗਵਾਹੀਆ, ਭਗਤ ਸੁਹੇਲੇ ਜਿਹੜੇ ਸਾਥ। ਉਸ ਵੇਲੇ ਭਗਤ ਸੁਹੇਲੇ ਵੀ ਸਾਥ ਸਨ, ਗੱਟੇ ਦੇ ਉੱਤੇ ਬੈਠੇ ਸੀ। ਭਗਤ ਸੁਹੇਲੇ ਜਿਹੜੇ ਸਾਥ, ਵੇਖ ਵੇਖ ਸਾਰੇ ਖੁਸ਼ੀ ਮਨਾਈਆ। ਕਿੰਨੀ ਖੁਸ਼ੀ ਸੀ ਉਸ ਵੇਲੇ ਜਦ ਘੋਲਣੇ ਦੇਣੇ ਦੇ ਰਿਹਾ ਸੀ ਪਰਮੇਸ਼ਰ ਗੱਡੇ ਦੇ ਉੱਤੇ ਬੈਠ ਕੇ। ਉਸ ਵੇਲੇ ਕਿੰਨੀ ਖੁਸ਼ੀ ਮਨਾ ਰਹੇ ਸੀ ਉਹ ਜਨ ਭਗਤ। ਵੇਖ ਵੇਖ ਸਾਰੇ ਖੁਸ਼ੀ ਮਨਾਈਆ, ਸ਼੍ਰੀ ਭਗਵਾਨ ਕਹੇ ਸੁਣ ਰਵਿਦਾਸ, ਆਪਣਾ ਧਿਆਨ ਲਗਾਈਆ। ਦੋਵੇਂ ਇਕੱਠੇ ਹੋਏ, ਇਕੱਠੇ ਹੋ ਗਏ ਦੋਨੋਂ, ਦੋਵੇਂ ਇਕੱਠੇ ਹੋਇਆ ਗਏ ਦੋਹਾਂ ਪਾਸ, ਵਿੱਚੋਂ ਦੋ ਦੋ ਨਜ਼ਰੀ ਆਈਆ। ਇੱਕ ਥਾਂ ਤੇ ਲਿਖਤ ਹੁੰਦੀ ਆ, ਪਰਮੇਸ਼ਰ ਨੇ ਕਿਹਾ ਕਿ ਮੇਰਾ ਭਗਤ ਜਿੱਥੇ ਪੈਰ ਰੱਖ ਦਿੰਦਾ ਉਹ ਧਰਨੀ ਵੀ ਜਿਹੜੀ ਆ ਨੀਰ ਵਹਾਉਂਦੀ ਆ, ਕਿ ਉਹ ਪਰਮੇਸ਼ਰ ਦਾ ਜਿਹੜਾ ਸਿੱਖ ਆ ਉਹ ਐਡਾ ਸੁੱਚਾ, ਉਹ ਜਿਹੜੀ ਧਰਨੀ ਆ ਨੀਰ ਵਹਾ ਕੇ ਰੋਂਦੀ ਆ, ਉਹ ਤੁਹਾਡੀ ਚਰਨਾਂ ਦੀ ਧੂੜ ਆਪਣੇ ਮਸਤਕ ਲਾਉਂਦੀ ਆ, ਇਹ ਧਰਨੀ ਗਵਾਹੀ ਦਿੰਦੀ ਆ। ਇਹ ਲਿਖਤ ਮੇਰੇ ਵੀਰ ਦੇਸਰਾਜ ਜੀ ਨੇ ਪੜ੍ਹੀ ਸੀਗੀ ਕਿ ਗੁਰਮੁਖੋ ਕਦੇ ਸਮਝਿਓ ਨਾ ਆਪਣੇ ਆਪ ਨੂੰ ਕੱਲਾ ਕੱਲਾ, ਗੁਰਮੁਖ ਨਜ਼ਰ ਕੋਈ ਨਾ ਆਈਆ। ਦੋ ਲਾਈਨ ਹੋਰ ਬਸ। ਕੀ ਕਿਹਾ? ਦੋਵੇਂ ਇਕੱਠੇ ਹੋਇਆਂ ਗਏ ਦੋਹਾਂ ਪਾਸ, ਵਿੱਚੋਂ ਦੋ ਦੋ ਨਜ਼ਰੀ ਆਈਆ। ਪਹਿਲੋ ਸੰਗਤ ਚਰਨ ਧੂੜ ਰਾਵੀ ਵਿੱਚ ਕਈ ਸ਼ੋ, ਚਰਨਾਂ ਦੀ ਧੂੜ ਰਾਵੀ ਵਿੱਚ ਛੋ ਗਈ ਭਗਤਾਂ ਦੀ। ਸ਼੍ਰੀ ਭਗਵਾਨ ਦਇਆ ਕਮਾਈਆ, ਉਸ ਧੂੜ ਨਾਲ ਸਾਡੀਆਂ ਵਡਿਆਈਆਂ ਪਰਮੇਸ਼ਰ ਦੀਆਂ, ਸਾਨੂੰ ਫਖਰ ਹੈ ਪਰਮੇਸ਼ਰ ਸਾਨੂੰ ਮਿਲਿਆ ਮਾਤ ਲੋਕ ਦੇ ਵਿੱਚ ਦਿਸਣ ਵਾਲਾ। ਉਹ ਧੂੜ ਨਾਲ ਇਹਨਾਂ ਦੀ ਦੁਰਮਤ ਮੈਲ ਦਿੱਤੀ ਧੋ, ਇਹਨਾਂ ਦੀ ਮੈਲ ਧੋ ਦਿੱਤੀ। ਕਿਵੇਂ ਧੋਤੀ? ਉਸ ਪਰਮੇਸ਼ਰ ਨੇ ਸਾਡੇ ਤੇ ਕਿਰਪਾ ਕਰਕੇ ਉਹਦੇ ਚਰਨਾਂ ਦੀ ਧੂੜ ਦੇ ਨਾਲ ਹੀ ਉਹਨਾਂ ਦੀ ਮੈਲ ਧੋਤੀ। ਇਹਨਾਂ ਦੀ ਦੁਰਮਤ ਮੈਲ ਦਿੱਤੀ ਧੋ, ਸਿਰ ਆਪਣਾ ਹੱਥ ਟਿਕਾਈਆ, ਅੱਗੇ ਲੇਖਾ ਰਹੇ ਨਾ ਕੋ, ਅੰਤ ਆਪਣੇ ਵਿੱਚ ਸਮਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਿਨ੍ਹਾਂ ਚਰਨਾਂ ਲਿਆ ਛੋਹ।
ਅਸੀਂ ਹੋਰ ਲੱਭੀ ਜਾਂਦੇ ਆ। ਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਨ੍ਹਾਂ ਚਰਨਾਂ ਲਿਆ ਛੋਹ, ਤਿੰਨਾ ਮਿਲੇ ਮਾਨ ਵਡਿਆਈਆ। ਇਹ ਪਰਮੇਸ਼ਰ ਮਾਤ ਲੋਕ ਦੇ ਵਿੱਚ ਪਹਿਲੀ ਵਾਰ ਆਪ ਜੀ ਦੇ ਸਨਮੁਖ ਹੋਇਆ, ਵਿੱਦਾ ਬਣਾ ਕੇ ਉਸ ਪਰਮਾਤਮਾ ਨੇ ਕਿਰਪਾ ਕੀਤੀ। ਸੋ ਦਾਸ ਖਿਮਾ ਚਾਹੁੰਦਾ, ਹਰ ਬਾਣੀ ਸਾਂਝੀ ਕਰਦੇ ਆ, ਦਾਸ ਤੋਂ ਅਨੇਕਾਂ ਗਲਤੀਆਂ। ਮੈਂ ਹਿਊ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਪਾਸੋਂ, ਸਾਰੀ ਹਰ ਸੰਗਤ ਦੇ ਪਾਸੋਂ ਮੈਂ ਮਾਫੀ ਚਾਹੁੰਦਾ। ਪੰਜਾਂ ਜੈਕਾਰਿਆਂ ਦਾ ਉੱਚੀ ਆਵਾਜ਼ ਸਾਥ ਦਿਓ ਹਰ ਸੰਗਤ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।